ਅੰਮ੍ਰਿਤਸਰ ਦੇ ਵਿੱਚ ਛੱਬੀ ਜਨਵਰੀ ਵਾਲੇ ਦਿਨ ਹੈਰੀਟੇਜ ਸਟਰੀਟ ਦੇ ਉੱਤੇ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਦੀ ਮੂਰਤੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਸੀ। ਉਹਨੂੰ ਲੈ ਕੇ ਪੰਜਾਬ ਭਰ ਦੇ ਵਿੱਚ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਨੇ, ਜਿਸ ਦੇ ਤਹਿਤ ਨਾਭਾ ਦੇ ਵਿੱਚ ਵੀ ਐਸਸੀ ਸਮਾਜ ਦੇ ਵੱਲੋਂ ਪਟਿਆਲਾ ਗੇਟ ਦੇ ਉੱਤੇ ਚੱਕਾ ਜਾਮ ਕੀਤਾ ਗਿਆ, ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਪ੍ਰਦਰਸ਼ਨਕਾਰੀਆਂ ਨੇ ਮੰਗ ਕੀਤੀ ਹੈ ਕਿ ਅਜਿਹੇ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ, ਐਸਸੀ ਐਸਟੀ ਐਕਟ ਦੇ ਤਹਿਤ ਮਾਮਲਾ ਵੀ ਦਰਜ ਕੀਤਾ ਜਾਵੇ, ਦੋਸ਼ੀ ਨੂੰ ਫਾਂਸੀ ਦੀ ਸਜ਼ਾ ਦੀ ਮੰਗ ਕੀਤੀ ਗਈ ਹੈ। ਪ੍ਰਦਰਸ਼ਨਕਾਰੀ ਸੁਨੀਲ ਕੁਮਾਰ ਅਤੇ ਕੁਝ ਹੋਰਨਾਂ ਨੇ ਆਖਿਆ ਕਿ ਜਿਸ ਵਿਅਕਤੀ ਨੇ ਵੀ ਡਾਕਟਰ ਸਾਹਿਬ ਦੇ ਬੁੱਤ ਨਾਲ ਛੇੜਛਾੜ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਉਹਨੂੰ ਫਾਂਸੀ ਦੀ ਸਜ਼ਾ ਸੁਣਾਈ ਜਾਵੇ ਅਤੇ ਨਾਲ ਹੀ ਐਸਸੀ ਐਸਟੀ ਐਕਟ ਦੇ ਤਹਿਤ ਮੁਕੱਦਮਾ ਵੀ ਦਰਜ ਕੀਤਾ ਜਾਵੇ ਤਾਂ ਕਿ ਅੱਗੇ ਤੋਂ ਕੋਈ ਇਸ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਦੇਣ ਬਾਰੇ ਸੋਚੇ ਵੀ ਨਾ। ਉਹਨਾਂ ਕਿਹਾ ਕਿ ਜਿੰਨਾ ਚਿਰ ਕਾਨੂੰਨ ਸਖਤ ਨਹੀਂ ਬਣਦੇ, ਉਦੋਂ ਤੱਕ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ ਰਹਿਣਗੀਆਂ। ਉਹਨਾਂ ਕਿਹਾ ਕਿ ਇਹ ਸਰਕਾਰਾਂ ਦੇ ਏਜੰਟ ਨੇ ਅਤੇ ਉਹਨਾਂ ਨੇ ਸੀਬੀਆਈ ਜਾਂਚ ਦੀ ਵੀ ਮੰਗ ਕੀਤੀ ਹੈ ਤਾਂ ਕਿ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਹੋ ਸਕੇ।
ਇਹ ਰੋਸ ਪ੍ਰਦਰਸ਼ਨ ਤਾਂ ਹੋ ਰਿਹਾ ਹੈ ਜੀ, ਜਿਹੜਾ ਤੁਸੀਂ ਦੇਖਿਆ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਮੂਰਤੀ ਦੇ ਨਾਲ ਜਿਹੜੇ ਵੀ ਸ਼ਰਾਰਤੀ ਇਸ ਇਨਸਾਨ ਨੇ ਛੇੜਛਾੜ ਕੀਤੀ ਆ, ਉਹਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਆ, ਹਥੌੜਾ ਲਾ ਹਥੌੜਾ ਮਾਰ ਕੇ ਉਹਦੇ ਉੱਪਰ ਜਿਹੜਾ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਜਿਹੜਾ ਸੰਵਿਧਾਨ ਅੱਗੇ ਰੱਖਿਆ ਹੋਇਆ ਸੀ, ਬਣਾਇਆ ਹੋਇਆ, ਉਹਨੂੰ ਵੀ ਅੱਗ ਲਾਈ ਗਈ ਆ। ਅਸੀਂ ਪੰਜਾਬ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਉਹ ਦੋਸ਼ੀ ਦੇ ਉੱਪਰ ਐਸਸੀ ਐਸਟੀ ਐਕਟ ਦਾ ਪਰਚਾ ਦਰਜ ਕਰਨਾ ਚਾਹੀਦਾ ਆ। ਤੇ ਇੱਕ ਹੋਰ ਮੰਗ ਕਰਦੇ ਹਾਂ ਵੀ ਇਹ ਦਰਅਸਲ ਇਹ ਸਾਨੂੰ ਰੋਜ਼ ਕਿਤੋਂ ਨਾ ਕਿਤੇ ਸੁਣਨ ਨੂੰ ਆਉਂਦਾ ਆ ਵੀ ਕਿਤੇ ਨਾ ਕਿਤੇ ਬਾਬਾ ਸਾਹਿਬ ਦੀ ਮੂਰਤੀ ਦੇ ਨਾਲ ਹਰ ਰੋਜ਼ ਕਿਤੇ ਨਾ ਕਿਤੇ ਛੇੜਛਾੜ ਹੁੰਦੀ ਆ, ਹਰ ਰੋਜ਼ ਕਿਤੇ ਨਾ ਕਿਤੇ ਛੇੜਛਾੜ ਹੁੰਦੀ ਆ। ਇਹ ਆਖਰਕਾਰ ਕਿਉਂ ਹੋ ਰਹੀ ਆ? ਇਹਦੇ ਉੱਪਰ ਕਾਰਵਾਈ ਕਿਉਂ ਨਹੀਂ ਹੁੰਦੀ? ਆਖਰਕਾਰ ਇਹ ਸਰਕਾਰਾਂ ਸਰਕਾਰਾਂ ਨੇ ਜਿਹੜੀਆਂ ਇਹ ਇੱਕ ਦੂਜੇ ਨੂੰ ਲੜਾਉਣ ਦੇ ਲਈ ਜਾਂ ਕਿਸੇ ਵੀ ਤਰ੍ਹਾਂ ਦੀ ਕੁਝ ਵੀ ਕਰਨ ਲਈ ਸਾਡੇ ਵਾਲਮੀਕੀ ਸਮਾਜ ਨੂੰ ਹੀ ਕਿਉਂ ਹਰ ਵਾਰੀ ਕਿਸੇ ਵੀ ਤਰ੍ਹਾਂ ਦੀ ਇਹ ਜਿਹੜੀ ਛੇੜਛਾੜ ਕਰਦੇ ਨੇ? ਸਾਡਾ ਸਾਰਾ ਦਲਿਤ ਭਾਈਚਾਰਾ ਅੱਜ ਇਕੱਠਾ ਹੋਇਆ। ਇਹ ਕੋਈ ਸਾਡੀ ਯੂਨੀਅਨ ਨਹੀਂ ਇਕੱਠੀ ਹੋਈ, ਕੋਈ ਕਿਸੇ ਤਰ੍ਹਾਂ ਦਾ ਗਰੁੱਪ ਨਹੀਂ ਹੈ। ਸਾਡਾ ਸਾਰਾ ਜਿੰਨਾ ਵੀ ਹੈ ਸਾਡਾ ਵਾਲਮੀਕੀ ਭਾਈਚਾਰਾ, ਦਲਿਤ ਸਮਾਜ ਅੱਜ ਇਕੱਠਾ ਹੋ ਕੇ ਇਸ ਚੀਜ਼ ਦਾ ਵਿਰੋਧ ਕਰਦਾ ਆ ਕਿ ਜਿਹੜਾ ਵੀ ਇਹ ਸ਼ਰਾਰਤੀ ਅਨਸਰ ਨੇ, ਪਹਿਲੀ ਗੱਲ ਤਾਂ ਇਹਨਾਂ ਨੂੰ ਸਜ਼ਾ ਦੇਣ ਦੀ ਜਗ੍ਹਾ ਜੇ ਕੋਈ ਇਹੋ ਜਿਹੀ ਛੇੜਛਾੜ ਕਰਦਾ ਫੜਿਆ ਗਿਆ, ਜਦ ਤੱਕ ਇਹਨਾਂ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਨਹੀਂ ਕੀਤੀ ਜਾਊਗੀ। ਜੈ ਭੀਮ, ਜੈ ਭਾਰਤ।
ਮੈਂ ਤੁਹਾਨੂੰ ਇੱਕ ਬੇਨਤੀ ਜ਼ਰੂਰ ਕਰਨੀ ਚਾਹੁੰਦਾ, ਕਦੇ ਮਹਾਰਾਸ਼ਟਰ 'ਚ, ਕਦੇ ਬੰਬੇ, ਕਦੇ ਦਿੱਲੀ, ਕਦੇ ਕਿਤੇ, ਕਦੇ ਜਲੰਧਰ, ਕਦੇ ਲੁਧਿਆਣੇ, ਜਿਹੜੀ ਸਾਡੇ ਰਹਿਬਰਾਂ ਨਾਲ ਬੇਅਦਬੀ ਕੀਤੀ ਜਾਂਦੀ ਹੈ। ਮੈਂ ਤਾਂ ਇੱਕ ਗੱਲ ਕਹਿਣਾ ਵੀ ਇਹਨਾਂ ਦੇ ਪਹਿਲੇ ਹੀ ਗੋਲੀ ਮਾਰ ਦਿੱਤੀ ਜਾਵੇ ਤਾਂ ਕਿ ਮੁੜ ਕੇ ਕੋਈ ਬੇਅਦਬੀ ਕਰਨੀ ਝਾਕ ਨਾ ਸਕੇ।
ਸ਼ਰਾਰਤੀ ਅਨਸਰ ਨੇ, ਪਰ ਹੈ ਸਰਕਾਰਾਂ ਦੀ ਏਜੰਟ ਨੇ। ਇਹਦੀ ਪੂਰੀ ਜਾਣਕਾਰੀ ਕੀਤੀ ਜਾਵੇ, ਸੀਬੀਆਈ ਤੋਂ ਜਾਂਚ ਕਰਾਈ ਜਾਵੇ ਵੀ ਕਿਹਦਾ ਏਜੰਟ ਆ ਇਹ, ਕਿਹਨੇ ਇਹ ਸ਼ਰਾਰਤ ਕਰਾਈ ਹੈ, ਕਿਉਂ, ਕਿਹਨੇ, ਕੌਣ ਕੌਣ ਇਹ ਚ ਇਨਵੋਲਵ ਆ। ਇਹਨੂੰ ਪਤਾ ਲੱਗ ਜੂਗਾ ਤੁਹਾਨੂੰ ਵੀ ਕੌਣ ਕੌਣ ਇਹ ਚ ਸ਼ਰਾਰਤੀ ਅਨਸਰ, ਕਿਹੜੀ ਪਾਰਟੀ ਹੈ, ਕਿਉਂਕਿ ਪਾਰਟੀਆਂ ਨੇ ਸ਼ਰਾਰਤ ਕਰਨੀ ਹੈ, ਸ਼ਰਾਰਤ ਕਰਕੇ ਆਪਣਾ ਸਿਆਸੀ ਰੋਟੀਆਂ ਬਣਾਉਣਗੇ। ਇਸ ਕਰਕੇ ਇਹ ਆ ਵੀ ਉਹਨੂੰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਔਰ ਉਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਇੰਨੀ ਕਹਿੰਦਾ ਮੈਂ। ਜੈ ਭੀਮ, ਜੈ ਭਾਰਤ।